ਇਹ ਘਟਨਾ ਕਹਿੰਦੇ Kangana Ranawat ਦੇ ਬਿਆਨ ਤੋਂ ਬਾਅਦ ਵਾਪਰੀ ਆ।
ਨਹੀਂ ਚਲੋ, Kangana Ranawat ਦਾ ਬਿਆਨ ਜਿਹੜਾ ਨਾ ਬਰਦਾਸ਼ਤ ਕਰਨ ਯੋਗ ਆ ਉਹ, ਪਰ ਉਹ ਉਹਦੀ ਆਦਤ ਹੈ।
ਜੀ।
ਪਰ ਇਹ ਨਹੀਂ ਹੈ ਕਿ Kangana Ranawat ਦੇ ਬਿਆਨ ਤੋਂ ਬਾਅਦ ਹੀ ਵਾਪਰੀ ਆ, ਇਸ ਤੋਂ ਪਹਿਲਾਂ ਵੀ ਵਾਪਰ ਰਿਹਾ ਹੈ ਜੋ ਕੁਛ।
ਹੂੰ।
ਮੈਨੂੰ ਯਾਦ ਆ ਕਾਂਗਰਸ ਵੇਲੇ ਇਹ ਜਿਹੜਾ ਜਦੋਂ ਏਸ਼ੀਅਨ ਖੇਡਾਂ ਸੀਗੀਆਂ, ਤੁਹਾਨੂੰ ਸ਼ਾਇਦ ਇਸ ਗੱਲ ਬਾਰੇ ਪਤਾ ਹੋਵੇ ਜਾਂ ਨਾ ਪਤਾ ਹੋਵੇ, ਬਹੁਤ ਮਾੜੇ ਹਾਲਾਤ ਸੀ, ਗ੍ਰਿਫਤਾਰ ਕਰ ਲਏ ਜਾਂਦੇ ਸੀ, ਬੇਇੱਜ਼ਤ ਕੀਤੇ ਜਾਂਦੇ ਸੀ।
ਜੀ। ਜੀ ਬਿਲਕੁਲ।
ਇਹ ਜਿਹੜੀ ਗੰਦੀ ਸਿਆਸਤ ਜਿਹੜੀ ਕਾਂਗਰਸ ਦੀ, ਉਹਨੇ ਵੀ ਸਾਰਾ ਕੀਤਾ। ਫਿਰ ਜਦੋਂ ਹੁਣ ਇਹ ਸਾਡੇ ਨਾਲ ਗੱਠਜੋੜ ਸੀ, ਉਸ ਤੋਂ ਬਾਅਦ ਦੇ ਜਿਹੜੇ ਹਾਲਾਤ ਸੀ, ਉਹਨਾਂ ਹਾਲਾਤਾਂ 'ਚ ਕਿਸਾਨ ਅੰਦੋਲਨ ਤੋਂ ਬਾਅਦ ਅਕਾਲੀ ਦਲ ਦਾ ਬਾਹਰ ਹੋਣਾ ਤੇ ਕਿਸਾਨਾਂ ਦੇ ਲਈ ਜਿਹੜਾ ਰਵੱਈਆ ਉਹਦਾ ਜ਼ਾਲਮਾਨਾ ਹੋਣਾ ਮੋਦੀ ਸਰਕਾਰ ਦਾ, ਇਹ ਬੜੀਆਂ ਬੜੀਆਂ ਵੱਡੀਆਂ ਗੱਲਾਂ ਸੀ।
ਹੂੰ।
ਸਾਡੇ ਨਾਲ ਜੋ ਵੀ ਕੁਝ ਵਾਪਰਿਆ, ਹੁਣ ਵੀ ਜਿਹੜਾ ਆਹ ਇਮੀਡੀਏਟਲੀ ਜਿਹੜਾ ਸ਼ੰਭੂ ਬਾਰਡਰ ਤੇ ਜੋ ਹਾਲਾਤ ਬਣੇ ਉਹ ਸਾਰਿਆਂ ਨੇ ਦੇਖੇ ਆ।
ਜੀ।
ਦੇਖੋ ਕਿਵੇਂ ਕਿੱਡੇ ਵੱਡੇ ਪੱਧਰ ਤੇ ਜਿਹੜੀ ਪੁਲਿਸ ਆ ਉਹਨੂੰ ਕਿੰਨੀਆਂ ਪਾਵਰਾਂ ਦਿੱਤੀਆਂ ਗਈਆਂ। ਜਿਵੇਂ ਬਲੂ ਸਟਾਰ ਆਪਰੇਸ਼ਨ ਵੇਲੇ ਜਿਹੜੀਆਂ ਫੌਜਾਂ ਨੇ ਜੋ ਹਾਲਾਤ ਕੀਤੇ ਸੀ, ਇੱਥੇ ਬਾਰਡਰ ਤੇ ਕੀਤੇ, ਹਰਿਆਣਾ ਦੀ ਪੁਲਿਸ ਨੇ ਬੇਧੜਕ ਹੋ ਕੇ ਲੋਕਾਂ ਦਾ ਸ਼ਿਕਾਰ ਕੀਤਾ ਤੇ ਜਿਵੇਂ ਅੱਥਰੂ ਗੈਸ ਦੇ ਗੋਲੇ ਛੱਡੇ, ਗੋਲੀਆਂ ਚਲਾਈਆਂ, ਬੰਦੇ ਚੁੱਕ ਕੇ ਲੈ ਗਏ, ਮਾਰ ਦਿੱਤੇ ਗਏ। ਫੇਰ ਦੇਖੋ ਕਿੰਨੇ ਵੱਡੇ ਪੱਧਰ ਤੇ ਉੱਥੇ ਨੁਕਸਾਨ ਕੀਤਾ ਗਿਆ, ਭੰਨਤੋੜ ਕੀਤੀ ਗਈ। ਇਹ ਜ਼ਬਰ ਹੀ ਸੀ ਨਾ। ਤੇ ਉਸ ਤੋਂ ਜ਼ਿਆਦਾ ਹਰਿਆਣਾ ਦੇ ਵਿੱਚ ਖੱਟੜ ਦਾ ਜਿਹੜਾ ਰਵੱਈਆ ਸੀ ਉਹ ਕੋਈ ਆਮ ਲੋਕਤੰਤਰੀ ਰਵੱਈਆ ਸੀ।
ਹੂੰ।
ਜਿੰਨੇ ਵੀ ਕਿਸਾਨ ਸੀਗੇ ਜਾਂ ਸਿੱਖ ਸੀਗੇ, ਜਿਹੜਾ ਕੋਈ ਆਵਾਜ਼ ਚੁੱਕਦਾ ਸੀ ਉਹਨੂੰ ਫੜ ਕੇ ਅੰਦਰ ਕਰ ਦਿੰਦੇ ਸੀ, ਉਹਨਾਂ ਦੇ ਨਾਲ ਦਬਾਅ ਬਣਾਇਆ ਗਿਆ, ਉਹਨਾਂ ਨੂੰ ਬਹੁਤ ਕੁਝ ਕੀਤਾ ਗਿਆ।
ਜੀ।
ਤੋ ਇਹ ਸਾਰਾ ਕੁਝ ਜਿਹੜਾ ਵਾ ਇਹ ਬਹੁਤ ਮਾੜਾ ਵਾ, ਜਿਹੜਾ ਕਿ ਹੁਣ ਦੇਖੋ ਹਰਿਆਣਾ ਕਮੇਟੀ ਨੂੰ ਤੋੜ ਕੇ ਸਿੱਖਾਂ ਦੀ ਸੰਸਥਾ ਨੂੰ ਤੋੜਿਆ ਗਿਆ।
ਹੂੰ।
ਤੋ ਇਹ ਜਿਹੜਾ ਰਵੱਈਆ ਕੇਂਦਰ ਦੇ ਵਿੱਚ ਸਿੱਖਾਂ ਦੇ ਪ੍ਰਤੀ ਸੀ, ਹੁਣ ਕਦੇ ਕਦੇ ਪਾਰਲੀਮੈਂਟ ਦੇ ਵਿੱਚ ਲਲਕਾਰੇ ਮਾਰੇ ਜਾਂਦੇ ਆ ਸਿੱਖਾਂ ਦੇ ਖਿਲਾਫ, ਕਦੇ ਪੰਜਾਬ ਦੀ ਧਰਤੀ ਤੇ ਇਲੈਕਸ਼ਨ ਵੇਲੇ ਲਲਕਾਰੇ ਮਾਰੇ ਜਾਂਦੇ ਆ। ਇਹ ਰਵੱਈਆ ਜਿਹੜਾ ਵਾ ਸਿੱਖਾਂ ਦੇ ਖਿਲਾਫ ਆ। ਪਰ ਇਹ ਗੱਲ ਖਿਆਲ ਰੱਖਣ ਕਿ ਇੰਦਰਾ ਗਾਂਧੀ ਨੇ ਜੋ ਕੁਛ ਕੀਤਾ ਸੀ ਉਹਨੇ ਭੁਗਤਿਆ, ਤੇ ਅਸੀਂ ਨਹੀਂ ਚਾਹੁੰਦੇ ਕਿ ਐਸੇ ਹਾਲਾਤ ਬਣਨ।
ਹੂੰ। ਹੂੰ।
ਦੇਖੋ ਦੇਸ਼ ਨੂੰ ਸਿੱਖਾਂ ਨੇ ਯਾਦ ਕਰਾਇਆ।
ਪਰ ਮੈਂ ਇਹ ਇਸ ਕਰਕੇ ਸਵਾਲ ਕੀਤਾ ਤੁਹਾਨੂੰ ਕਿਉਂਕਿ ਕੁਝ ਵੱਡੇ ਲੀਡਰਾਂ ਨੇ ਜਿਹੜਾ ਇਸ ਬਿਆਨ ਨੂੰ ਜਿਹੜਾ ਜੋੜਿਆ, ਇਸ ਘਟਨਾ ਨੂੰ ਉਸ ਬਿਆਨ ਦੇ ਨਾਲ ਜੋੜਿਆ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ, ਬਿਕਰਮਜੀਤ ਸਿੰਘ ਮਜੀਠੀਆ ਨੇ ਕਿਹਾ ਕਿ ਇਹ Kangana Ranaut ਦੀ ਬਿਆਨਬਾਜ਼ੀ ਦੀ ਵਜ੍ਹਾ ਕਰਕੇ ਜੋ ਕੁਝ ਹੋਇਆ, ਕਿਉਂਕਿ ਉਹ ਨੌਜਵਾਨਾਂ ਨੇ ਜਦੋਂ ਹਮਲਾ ਕੀਤਾ ਉਸ ਦੇ ਉੱਤੇ ਤਾਂ ਉਹਨਾਂ ਨੇ ਉਹਨੂੰ ਵੱਖਵਾਦੀ ਖਾਲਿਸਤਾਨੀ ਕਹਿ ਕੇ ਉਹਦੇ ਉੱਤੇ ਹਮਲਾ ਕੀਤਾ ਗਿਆ।
ਦੇਖੋ ਜੀ, ਕੋਈ ਵੱਖਵਾਦੀ ਖਾਲਿਸਤਾਨੀ ਕਹਿ ਕੇ ਕਿਹੜਾ ਪਹਿਲੀ ਵਾਰ ਹਮਲਾ ਹੋਇਆ, ਅੱਗੇ ਵੀ ਹਮਲੇ ਹੁੰਦੇ ਹੀ ਆ ਸਾਡੇ ਤੇ।
ਹੂੰ। ਹੂੰ।
ਸੋ ਮੈਂ Kangana Ranawat ਦੀ ਕਾਰਵਾਈ ਨੂੰ ਕੋਈ ਮੈਂ ਉਹਨੂੰ ਕੋਈ ਉਹਦੇ ਨਾਲ ਕੋਈ ਉਹ ਤਾਂ ਨਹੀਂ ਕਰਦਾ ਗਾ ਵੀ ਇਹ ਹਾਂ ਜੀ ਉਹਨੇ ਚੰਗਾ ਕੀਤਾ।
ਹੂੰ।
ਮੈਂ ਕਹਿੰਦਾ ਵੀ ਉਹ ਵੀ ਮਾੜੀ ਗੱਲ ਆ, ਉਹ ਉਹਨੇ ਭੁਗਤਿਆ, ਜੋ ਕੁਛ ਕੀਤਾ ਉਹਨੇ ਭੁਗਤਿਆ।
ਜੀ।
ਪਰ ਮੈਂ ਇਹ ਸਮਝਦਾ ਕਿ ਇਹ ਤਾਂ ਜਿਹੜੇ ਸਾਡੇ ਕੇਂਦਰ 'ਚ ਬੈਠੇ ਜਾਂ ਸੱਤਾ ਤੇ ਬੈਠੇ ਲੋਕ ਆ, ਉਹਨਾਂ ਦੀ ਮਨਸ਼ਾ ਕਰਕੇ ਕੰਗਣਾ ਨੱਚ ਰਹੀ ਆ ਨਾ।
ਹੂੰ।
ਇਹ ਜਿਹੜੀ ਕੰਗਣਾ ਵਿਚਾਰੀ ਭੰਗੜਾ ਪਾ ਰਹੀ ਆ, ਉਹ ਉਹਨਾਂ ਨੂੰ ਖੁਸ਼ ਕਰਨ ਵਾਸਤੇ ਹੀ ਪਾ ਰਹੀ ਆ ਨਾ।
ਜੀ। ਹੂੰ। ਜੀ।
ਬੇਲੋੜਾ ਵਿਵਾਦ ਪੈਦਾ ਕਰਦੀ ਆ ਸਿੱਖਾਂ ਦੇ ਖਿਲਾਫ ਜਾਂ ਕਿਸਾਨਾਂ ਦੇ ਖਿਲਾਫ ਜਾਂ ਕਿਸਾਨ ਬੀਬੀਆਂ ਦੇ ਖਿਲਾਫ। ਜੋ ਉਹਨੇ ਭਾਸ਼ਾ ਵਰਤੀ ਆ ਉਹ ਸਿਰਫ ਇਸ ਕਰਕੇ ਹੀ ਆ ਕਿ ਮੈਂ ਪ੍ਰਵਾਨ ਚੜ੍ਹ ਜਾ ਬੀਜੇਪੀ ਦੀਆਂ ਨੀਤੀਆਂ ਤੇ।
ਹੂੰ।
ਉਹ ਅੱਜ ਦੀ ਲੋੜ ਤਾਂ ਸਿਰਫ ਇਹੀ ਆ ਕਿ ਜਿਹੜੀਆਂ ਬੀਜੇਪੀ ਦੀਆਂ ਨੀਤੀਆਂ ਸੀਗੀਆਂ ਇਹਦੇ ਨਾਲ ਦੇਸ਼ ਜਿਹੜਾ ਵਾ, ਦੇਸ਼ ਨੂੰ, ਹੈਲੋ।
ਜੀ। ਜੀ, ਆਵਾਜ਼ ਆ ਰਹੀ ਹੈ ਜੀ।
ਇਸ ਦੇ ਨਾਲ ਦੇਸ਼ ਨੂੰ ਵੱਡਾ ਖਤਰਾ ਪੈਦਾ ਹੋਣ ਜਾ ਰਿਹਾ। ਤੋ ਅਸੀਂ ਇਹ ਸਮਝਦੇ ਹਾਂ ਕਿ ਇਹ ਲੋਕਤੰਤਰ ਦੇਸ਼ ਹੈ, ਲੋਕਾਂ ਨੇ ਵੋਟਾਂ ਪਾ ਕੇ ਜਿਹੜੇ ਆ ਸਰਕਾਰਾਂ ਬਣਦੀਆਂ ਨੇ।
ਜੀ।
ਐਤਕੀ ਦੀ ਸਰਕਾਰ ਨੇ ਇਹ ਗੱਲ ਸਾਬਤ ਕਰ ਦਿੱਤੀ ਹੈ ਕਿ ਉਹਨਾਂ ਦੀ ਜਿਹੜੀ ਹੈਂਕੜ ਤੇ ਹੰਕਾਰ ਆ, ਉਹ ਨਹੀਂ ਚੱਲੇਗਾ।
ਜੀ।
ਪਰ ਇਹ ਮਾੜੀ ਗੱਲ ਆ, ਸ਼੍ਰੋਮਣੀ ਕਮੇਟੀ ਇਸ ਦੇ ਬਾਰੇ ਸਖਤ ਐਕਸ਼ਨ ਲੈਣ ਜਾ ਰਹੀ ਆ। ਸਾਡੇ ਜਿਹੜੇ ਮੁੱਖ ਜਿਹੜੇ ਸਕੱਤਰ ਨੇ, ਪ੍ਰਧਾਨ ਜੀ ਦੇ ਹੁਕਮਾਂ ਤਹਿਤ ਜਿਹੜੇ ਉੱਥੋਂ ਦੇ ਸਾਡੇ SSP ਆ, ਉਸ ਨਾਲ ਰਾਬਤਾ ਹੋ ਚੁੱਕਿਆ।
ਜੀ।
ਉਹਨੂੰ ਇੱਕ ਈਮੇਲ ਚਿੱਠੀ ਪਹੁੰਚ ਚੁੱਕੀ ਹੈ ਸ਼੍ਰੋਮਣੀ ਕਮੇਟੀ ਦੇ ਵੱਲੋਂ, ਜਿਹੜਾ ਮੱਤ ਆ। ਸਾਡੇ ਜਿਹੜੇ ਅਧਿਕਾਰੀ ਤੇ ਜਿਹੜੇ ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ ਲੋਕ ਆ, ਸਿੱਖ ਆਗੂ, ਉੱਥੇ ਜਾ ਵੀ ਰਹੇ ਆ, ਮਿਲ ਵੀ ਰਹੇ ਆ।
ਜੀ।
ਅਸੀਂ ਵੇਟ ਕਰ ਰਹੇ ਹਾਂ ਇੱਕ ਅੱਧੇ ਦਿਨ ਚ ਵੀ ਇਹਦੇ ਬਾਰੇ ਕੀ ਉਹ ਫੈਸਲਾ ਕਰਦੇ ਆ, ਫਿਰ ਅਗਲੀ ਰਣਨੀਤੀ ਜਿਹੜੀ ਆ ਅਗਾਂਹ ਦੱਸਾਂਗੇ।
ਜੀ, ਬਹੁਤ ਬਹੁਤ ਸ਼ੁਕਰੀਆ ਗਰੇਵਾਲ ਸਾਹਿਬ ਸਾਡੇ ਨਾਲ ਜੁੜਨ ਦੇ ਲਈ।